ਪ੍ਰਧਾਨ ਜੀ।
ਸਤਿ ਸ੍ਰੀ ਅਕਾਲ।
ਪ੍ਰਧਾਨ ਜੀ, ਜਿਹੜਾ ਇਹ ਧਰਨਾ ਲੱਗਿਆ ਵਾ ਬਰਨਾਲਾ ਰੋਡ ਤੇ, ਇਹ ਕਿਉਂ ਲੱਗਿਆ ਵਾ ਤੇ ਕਾਹਦੀ ਖਾਤਰ ਲੱਗਿਆ ਵਾ ਜੀ?
ਇਹ ਜਿਹੜੀ ਸੜਕ ਆ ਇਹਨਾਂ ਨੇ ਬਣਾਈ ਤੇ ਉਹਦੇ ਨਜਾਇਜ਼ ਕਬਜ਼ਿਆਂ ਦੇ ਵਾਸਤੇ ਲੱਗਿਆ ਵਾ। ਇਹ ਜਿਹੜੀ ਸੜਕ ਹੈਗੀ ਨਜਾਇਜ਼ ਬਣਾਉਂਦੇ ਆ, ਇਹਦੀ ਕੋਈ ਜ਼ਰੂਰਤ ਵੀ ਨਹੀਂ ਸੀ। ਪਰ ਕੇਂਦਰ ਸਰਕਾਰ ਦਾ ਇੱਕੋ ਇੱਕ ਹਿਸਾਬ ਕਿਤਾਬ ਆ ਵੀ ਜਿਹੜੀਆਂ ਕੌਮਾਂ ਨਾਲ ਦੁਸ਼ਮਣੀ ਕੱਢਣੀ ਹੋਵੇ, ਉਹਨਾਂ ਦਾ ਆਰਥਿਕ ਪੱਖ ਆ ਜਿਹੜਾ ਉਹ ਡਾਊਨ ਕਰ ਦਿਓ। ਇਸ ਕਰਕੇ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਪੰਜਾਬ ਦੇ ਕਿਸਾਨਾਂ ਨੂੰ ਬਰਬਾਦ ਕਰਨ ਵਾਸਤੇ ਨਿੱਤ ਨਵੇਂ ਹੱਥਕੰਡੇ ਅਪਣਾਉਂਦੀ ਆ। ਕਦੇ ਰੇਲ ਲੇਵੇ ਲੈਣਾ ਤੇ ਕਦੇ ਸੜਕਾਂ, ਕਿਤੇ ਚੌ ਮਾਰਗੀ, ਕਿਤੇ ਅੱਠ ਮਾਰਗੀ। ਰੌਲਾ ਗੌਲਾ ਉਹਨਾਂ ਦੇ ਇੱਕੋ ਹੀ ਆ ਵੀ ਸਾਡੇ ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਆਰਥਿਕ ਪੱਖ ਤੋਂ ਡਾਊਨ ਕਰਨਾ ਤੇ ਮਜ਼ਦੂਰ ਜਮਾਤ ਸਾਡੇ ਨਾਲ ਹੀ ਡਾਊਨ ਹੋ ਜਾਣੀ ਆ। ਜਦੋਂ ਸਾਡੇ ਕੋਲੇ ਵਾਹੀ ਜੋਗੀ ਭੂਮੀ ਨਾ ਰਹੀ ਤਾਂ ਫਿਰ ਕੰਮ ਵੀ ਕਿਵੇਂ ਚੱਲੂਗਾ? ਇਸ ਕਰਕੇ ਇਹ ਭਾਈ ਵੱਡਾ ਧਰਨਾ ਲੱਗਿਆ ਵਾ ਤੇ ਅਸੀਂ ਉਹਨਾਂ ਜਥੇਬੰਦੀਆਂ ਦੀ ਮਦਦ ਵਾਸਤੇ ਆਏ ਆ। ਕਾਫੀ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਨਾਂ ਦੀ ਮਦਦ, ਜਿਹੜੇ ਹੀ ਪਿੰਡਾਂ ਦੇ ਵਿੱਚ ਵਪਾਰੀ ਵਰਗ ਬੈਠਾ, ਮਜ਼ਦੂਰ ਵਰਗ ਬੈਠਾ, ਛੋਟੇ ਕਿਸਾਨ ਆ, ਕਾਰੋਬਾਰੀ ਆ, ਕਾਰਖਾਨੇਦਾਰ ਆ, ਅਸੀਂ ਸਾਰੇ ਹਮਦਰਦੀ ਕਰਦੇ ਆ ਇਹਨਾਂ ਕਿਸਾਨਾਂ ਦੇ ਨਾਲ। ਅਸੀਂ ਚਾਹੁੰਦੇ ਆ ਕਿ ਇਹ ਜੋ ਨਜਾਇਜ਼ ਕਬਜ਼ਾ ਗਾ, ਜੇ ਉਹਨਾਂ ਨੇ ਕਰਨਾ ਤਾਂ ਉਹਦਾ ਬਣਦਾ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ ਤੇ ਨਹੀਂ ਐਡਾ ਸੌਖਾ ਕੰਮ ਨਹੀਂ ਵੀ ਇੱਥੇ ਚਾਰ ਪੁਲਿਸ ਵਾਲੇ ਭੇਜੋ ਤੇ ਕਬਜ਼ਾ ਕਰ ਲਓ। ਮੂੰਹ ਤੋੜ ਜਵਾਬ ਦੇਣ ਵਾਸਤੇ ਕਿਸਾਨ ਜਥੇਬੰਦੀਆਂ ਬੈਠੀਆਂ, ਉਹ ਸਾਡੀ ਅਗਵਾਈ ਕਰਦੀਆਂ। ਇਹ ਡਕੌਂਦਾ ਜਥੇਬੰਦੀ ਬੈਠੀ ਹੈ ਤੇ ਉਹਨਾਂ ਦੇ ਸਾਰੇ ਜਥੇਬੰਦੀਆਂ ਸਹਿਯੋਗ ਕਰਦੀਆਂ, ਉਹਨਾਂ ਧਰਨਾ ਲੱਗਿਆ, ਅਸੀਂ ਉਹਨਾਂ ਦੀ ਮਦਦ ਵਾਸਤੇ ਆਏ।
ਠੀਕ ਹੈ। ਇਹ ਪ੍ਰਧਾਨ ਜੀ, ਫਿਰ ਇਹ ਜਿਹੜਾ ਇੱਥੇ ਰੇਟ ਆ, ਰੇਟ ਕਿੰਨਾ ਦੇ ਰਿਹਾ ਜੀ? ਇਹ ਕਿੰਨਾ ਬਣਦਾ ਗਾ ਤੇ ਸਰਕਾਰ ਕਿੰਨਾ ਦੇ ਰਹੀ ਹੈ?
ਇਹ ਬਹੁਤ ਘੱਟ ਰੇਟ ਦਿੰਦੇ ਹੈਗੇ। ਸਰਕਾਰ ਨਾ ਮਾਤਰ ਰੇਟ ਤੋਂ ਸਟਾਰਟ ਕਰਕੇ ਜਿੱਥੇ ਕੋਈ ਸ਼ਰੀਫ ਬੰਦਾ ਮੰਨ ਜਾਂਦਾ, ਉਹ ਉੱਥੇ ਉਹਦਾ ਸਿਰ ਪਲੋਸ ਕੇ ਉਹਨੂੰ ਘਰ ਨੂੰ ਤੋਰ ਦਿੰਦੇ ਆ। ਜਦੋਂ ਕਿ ਇੱਥੋਂ ਦਾ ਰੇਟ ਤਾਂ ਕਰੋੜਾਂ ਵਿੱਚ ਆ, ਕਰੋੜਾਂ ਵਿੱਚ। ਇੱਥੋਂ ਪ੍ਰਤੀ ਏਕੜ ਆ ਜਿਹੜਾ ਘੱਟੋ ਘੱਟ 3 ਕਰੋੜ ਰੁਪਈਆ ਦੇਣਾ ਚਾਹੀਦਾ, ਪਰ ਸਰਕਾਰ ਨਹੀਂ ਦਿੰਦੀ। ਸਰਕਾਰ ਦਿੰਦੀ ਆ ਜੀ 15 ਲੱਖ, 16 ਲੱਖ। ਇਹਨਾਂ ਗੱਲਾਂ ਦਾ ਢਿੱਡ ਕਿਵੇਂ ਭਰੂ? ਇਹ ਮੇਨ ਜੀਟੀ ਰੋਡ ਦਾ ਮੱਥਾ ਹੈਗਾ, 3 ਕਰੋੜ ਦਾ ਹੱਕ ਬਣਦਾ, ਦੇਣਾ ਚਾਹੀਦਾ। ਤੇ ਅਸੀਂ ਇਹ ਕੀਤਾ ਗਾ, ਨੁੱਕੜ ਮੀਟਿੰਗਾਂ ਸਟਾਰਟ ਕਰੀਆਂ ਕੱਲ੍ਹ ਤੋਂ, ਅੱਜ ਤੱਕ ਕਾਫੀ ਮੀਟਿੰਗਾਂ ਹੋਈਆਂ ਪਿੰਡਾਂ ਦੇ ਵਿੱਚ। ਅਸੀਂ ਨੇੜਲੇ ਪਿੰਡਾਂ ਵਿੱਚ ਵੀ ਮੀਟਿੰਗਾਂ ਕਰਨ ਲੱਗੇ ਆ। ਜਿਸ ਦਿਨ ਹੁਣ ਕਿਸਾਨ ਯੂਨੀਅਨ ਕਾਲ ਕਰੂਗੀ, ਅਸੀਂ ਪਿੰਡਾਂ ਦੇ ਵਿੱਚੋਂ ਭਰਵੇਂ ਇਕੱਠ ਲੈ ਕੇ ਆਵਾਂਗੇ ਤੇ ਦੱਸ ਦਿਆਂਗੇ ਵੀ ਕਿਸਾਨ ਜਥੇਬੰਦੀਆਂ ਕੱਲੀਆਂ ਨਹੀਂ, ਸਾਰਾ ਇਲਾਕਾ ਨਾਲ ਆ। ਆਵਾਂਗੇ ਵੱਡੀ ਗਿਣਤੀ ਦੇ ਵਿੱਚ ਤੇ ਬਿਲਕੁਲ ਕਬਜ਼ੇ ਨਹੀਂ ਹੋਣ ਦਿੰਦੇ। ਅਸੀਂ ਕਿਸਾਨ ਜਥੇਬੰਦੀਆਂ ਦੇ ਹਾਮੀ ਆ, ਉਹਨਾਂ ਦੇ ਨਾਲ ਰਹਾਂਗੇ।
ਓਕੇ, ਧੰਨਵਾਦ ਜੀ।
ਧੰਨਵਾਦ।